ਆਹ ਵੇਖ ਲਓ, ਦਸ ਦਸ ਰੁਪਏ ਇਕੱਠੇ ਕਰ ਰਹੇ ਨੇ। ਆਹ ਬੰਦਾ ਦਸ ਦਸ ਰੁਪਏ ਇਕੱਠੇ ਕਰ ਰਿਹਾ ਹੈ ਤੇ ਬਾਥਰੂਮ ਦੀ ਸਮੈਲ ਤੁਸੀਂ ਵੇਖੋ, ਝੱਲੀ ਨਹੀਂ ਜਾਂਦੀ। ਇਸ ਟਾਈਮ ਤੁਸੀਂ ਬਾਥਰੂਮ ਦੇ ਵਿੱਚ ਬੰਦੇ ਖੜੇ ਆ, ਸਮੈਲ ਨਹੀਂ ਝੱਲੀ ਜਾ ਰਹੀ। ਤੁਸੀਂ ਗੰਦਗੀ ਵੇਖੋ ਕਿੰਨੀ ਆ, ਇਹ ਗੰਦਗੀ ਵੇਖੋ। ਇਹ ਰਾਸ਼ਟਰੀ ਪ੍ਰਧਾਨ ਨੂੰ ਹਰੇਕ ਥਾਂ ਤੇ ਪਹੁੰਚਾਈ ਜਾਵੇ, ਇੱਥੇ ਪਹੁੰਚਾਇਆ ਜਾਵੇ। ਇਸ ਟਾਈਮ ਬੱਸ ਸਟੈਂਡ ਦਾ ਹਾਲ ਵੇਖੋ ਕੀ ਹੈ, ਇਹ ਵੇਖੋ ਕੀ ਹੈ। ਇੱਕ ਤੁਸੀਂ ਵੇਖ ਲਓ ਗੰਦਗੀ ਇੰਨੀ, ਇੱਕ ਵੈਪਰ ਬਾਹਰ ਪਿਆ, ਵੈਪਰ ਨਾਲ ਸਾਫ਼ ਨਹੀਂ ਕਰ ਸਕਦੇ। ਤੇ ਤੁਸੀਂ ਇੱਕ ਗੰਦਗੀ ਵੇਖ ਚੁੱਕ ਵੇਖ ਸਕਦੇ ਹੋ। ਵੇਖੋ ਕਿੰਨਾ ਮੁਸ਼ਕ, ਕਿੰਨਾ ਮੁਸ਼ਕ ਆ ਰਿਹਾ ਇੱਥੋਂ, ਇੱਥੋਂ ਕਿੰਨਾ ਮੁਸ਼ਕ ਆ ਰਿਹਾ ਵੇਖੋ। ਡਸਟਬਿਨ ਉਵੇਂ ਭਰੇ ਪਏ ਆ, ਇੰਨੀ ਸਮੈਲ, ਉਤੋਂ ਦਸ ਦਸ ਰੁਪਏ ਲੈ ਰਹੇ ਨੇ ਲੁਧਿਆਣੇ ਵਾਲੇ ਬੱਸ ਸਟੈਂਡ ਵਾਲੇ। ਤੇ ਇਹ ਸਫਾਈ ਕੀ ਕਰਦੇ ਨੇ ਦੱਸੋ ਮੈਨੂੰ? ਆ ਦਸ ਦਸ ਰੁਪਏ ਪਏ ਨੇ ਲੈ ਰਹੇ ਨੇ, ਕੀ ਸਮਾਈ ਸਫਾਈ ਪਈ ਆ? ਵੈਪਰ ਕੋਲੇ ਪਿਆ, ਦੱਸੋ।
ਸਤਿ ਸ਼੍ਰੀ ਅਕਾਲ, ਅਹ ਨਮਸਕਾਰ, ਆਦਾਬ। ਮੈਂ ਜਸਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ ਪਾਰਟੀ। ਸਾਥੀਓ, ਅੱਜ ਮੇਰੇ ਨਾਲ ਜਿਹੜੇ ਸਾਡੇ ਮੋਗੇ ਤੋਂ ਨੇ ਸ਼ਿਵਮ ਕੁਮਾਰ ਜੀ, ਉਹ ਆਏ ਹੋਏ ਨੇ। ਮੈਂ ਲੁਧਿਆਣਾ ਬੱਸ ਅੱਡੇ ਦੇ ਕੋਲ ਅਹ, ਤੇ ਹੈਗਾ ਹੈਗਾ ਔਰ ਇਹ ਅੱਜ ਬੜੀ ਇੱਕ ਅਹ, ਜਿਹੜੀ ਹੈ ਉਹ ਇੱਕ ਸ਼ਰਮਨਾਕ ਘਟਨਾ ਹੋਈ ਹੈ ਕਿ ਜਿਹੜੇ ਅਹ, ਬੱਸ ਅੱਡੇ ਤੋਂ ਜਿਹੜੇ ਅਹ, ਜਿਹੜੇ ਲੋਕ ਨੇ, ਅਹ, ਜਿਹੜੇ ਆਮ ਪੈਸੰਜਰਸ ਵਗੈਰਾ ਹੈਗੇ ਨੇ, ਉਹ ਬੱਸ ਅੱਡੇ ਦਾ ਬਾਥਰੂਮ ਯੂਜ਼ ਕਰਨ ਦੀ ਬਜਾਏ ਆਹ ਮੇਰੇ ਬੈਕ ਸਾਈਡ ਦੇ ਉੱਤੇ ਜਿਹੜਾ ਹੈਗਾ ਇੱਥੇ ਉਹ ਆਉਂਦੇ ਨੇ। ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਭਾਈ ਇਹ ਤੁਹਾਡੀ ਪ੍ਰੋਬਲਮ ਕੀ ਆ, ਉਹ ਕਹਿੰਦੇ ਜੀ ਉੱਥੇ ਇੱਕ ਤਾਂ ਉਹ ਰੇਟ ਉਹਨਾਂ ਦਾ ਜਿਹੜਾ ਜੈਂਟਸ ਦੀ ਹੈਗੀ ਆ ਬਾਥਰੂਮ ਕਰਨ ਦਾ, ਉਹਨਾਂ ਨੇ ਪੰਜ ਰੁਪਈਏ ਲਾਇਆ ਹੋਇਆ। ਸੈਕੰਡਲੀ ਜਿਹੜਾ ਹੈਗਾ ਲੇਡੀਜ਼ ਦਾ ਦਸ ਰੁਪਈਏ ਲਾਇਆ ਹੋਇਆ। ਲੇਕਿਨ ਉਹ ਜਿਹੜੀ ਅਹ, ਕਰਦੇ ਨੇ, ਅਹ, ਜਿਹੜਾ ਚਾਰਜ ਕਰਦੇ ਨੇ, ਉਹ ਮਨਮਾਨੀ ਨਾਲ ਕਰਦੇ ਆ। ਕਿਸੇ ਕੋਲ ਵੀਹ ਰੁਪਈਏ ਲੈ ਲੈਂਦੇ ਆ ਤੇ ਕਿਸੇ ਕੋਲੋਂ ਲੇਡੀਜ਼ ਨੂੰ ਪਰੇਸ਼ਾਨ ਕਰਦੇ ਆ, ਕਿਸੇ ਕੋਲੋਂ ਅਹ, ਜਿੱਥੇ ਪੰਜ ਲੈਣੇ ਦਸ ਲੈਂਦੇ ਆ, ਜਿੱਥੇ ਦਸ ਲੈਣੇ ਵੀਹ ਲੈਂਦੇ ਆ, ਜਿੱਥੇ ਪੰਜ ਲੈਣੇ ਕਈ ਵਾਰੀ ਵੀਹ ਲੈਂਦੇ ਨੇ ਔਰ ਲੋਕਾਂ ਨੂੰ ਹਰਾਸਮੈਂਟ ਕਰਦੇ ਨੇ। ਜੋ ਮੈਂ ਉੱਥੇ ਅੰਦਰ ਦੇ ਹਾਲਾਤ ਦੇਖੇ ਹੈਗੇ ਨੇ, ਉੱਥੇ ਮਤਲਬ ਇਹ ਆ ਵੀ ਅਹ, ਖੜਨ ਨੂੰ ਮਤਲਬ ਜੀ ਨਹੀਂ ਕਰਦਾ ਹੈ ਤੇ ਕਿਸ ਤਰੀਕੇ ਦੇ ਨਾਲ ਉੱਥੇ ਖੜਿਆ ਜਾਵੇ। ਹੁਣ ਮਸਲਾ ਇੱਥੇ ਇਹ ਹੁੰਦਾ, ਦੇਖੋ, ਅਸੀਂ ਜਦੋਂ ਆਜ਼ਾਦੀ ਲਈ ਸੀ, ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਸੀਗੇ, ਉਹਨਾਂ ਨੇ ਕਦੀ ਇਹ ਸੋਚਿਆ ਵੀ ਨਹੀਂ ਹੋਣਾ ਕਿ ਇਹ ਇੱਥੇ ਸਾਨੂੰ ਪਿਸ਼ਾਬ ਕਰਨ ਦੇ ਜਿਹੜੇ ਨੇ ਉਹ ਵੀ ਪੈਸੇ ਦੇਣੇ ਪੈਣਗੇ ਔਰ ਉਹ ਵੀ ਮਨਮਾਨੀ ਦੇ ਪੈਸੇ ਦੇਣੇ ਪੈਣਗੇ। ਇਹ ਜਿਹੜਾ ਹੈਗਾ ਅਹ, ਜਿਹੜਾ ਇੱਥੇ ਕੋਈ ਬੰਦੇ ਨੇ ਜਿਹੜੇ ਨੇ ਕਰਿੰਦੇ ਰੱਖੇ ਹੋਏ ਨੇ, ਉਹ ਜਸਟ ਲਾਈਕ ਇੱਕ ਬਾਕਸਰ ਟਾਈਪ ਲੋਕ ਨੇ, ਅਗਰ ਉਹਨਾਂ ਨਾਲ ਗੱਲ ਕਰੋ ਤੇ ਉਹ ਗੱਲ ਨੂੰ ਆਪਣੀ ਗੱਲ ਨੂੰ ਆ ਕੇ ਪੈਂਦੇ ਨੇ। ਮੈਂ ਭਗਵੰਤ ਮਾਨ ਨੂੰ ਇੱਕ ਅਪੀਲ ਕਰਨੀ ਚਾਹੁੰਦਾ, ਮੈਂ ਕਿਹਾ ਦੇਖੋ ਭਗਵੰਤ ਮਾਨ ਜੀ, ਤੁਸੀਂ ਪਹਿਲਾਂ ਬੜੀਆਂ ਡੀਂਗਾਂ ਮਾਰਦੇ ਹੋ ਜੀ, ਮੁਫਤ ਇਲਾਜ ਦੀ ਗੱਲ ਕਰਦੇ ਹੋ ਜੀ, ਇਹ ਕਰਦੇ ਆ ਬੀਮਾ ਜੋ ਜਿੰਨਾ ਜੋ ਵੀ, ਚਲੋ ਵਧੀਆ ਗੱਲ ਆ ਜੇ ਕੋਈ ਦਸ ਲੱਖ ਦੀ ਇਹਨਾਂ ਨੇ ਗੱਲ ਕੀਤੀ ਆ, ਮੁਫਤ ਇਲਾਜ ਦੀ ਕੀਤੀ, ਪਰ ਮੈਂ ਭਗਵੰਤ ਮਾਨ ਜੀ ਨੂੰ ਇੱਕ ਗੱਲ ਕਰ ਦਿੰਦਾ ਕਿ ਤੁਹਾਡੀ ਇੱਕ ਮੁੱਖ ਮੰਤਰੀ ਜਿਹੜੀ ਹੈਗੀ ਹੈ, ਜਿਹੜੇ ਕੈਂਸਰ ਪੇਸ਼ੈਂਟ ਸੀਗੇ ਉਹਨਾਂ ਵਾਸਤੇ ਸਕੀਮ ਸੀਗੀ ਜਿਹੜੀ ਡੇਢ ਲੱਖ ਰੁਪਏ ਦੀ, ਕਿ ਉਹਨਾਂ ਵਾਸਤੇ ਮੁੱਖ ਮੰਤਰੀ ਰਾਹਤ ਕੋਸ਼ ਦੇ ਜਿਹੜਾ ਸੀਗਾ ਮੈਡੀਕਲ ਰਾਹਤ ਕੋਸ਼ ਦਾ ਸੀਗਾ, ਜਿਹਦੇ ਕਿ ਕਾਊਂਟਰ ਜਿਹੜੇ ਨੇ ਉਹ ਹਰ ਹਸਪੀਟਲ ਦੇ ਵਿੱਚ ਲੱਗੇ ਹੋਏ ਨੇ, ਔਰ ਉਹਦੀ ਜਿਹੜੀ ਐਪ ਹੈਗੀ ਆ ਪਿਛਲੇ ਤੁਹਾਡੀ ਡੇਢ ਸਾਲ ਦੇ ਵਿੱਚੋਂ ਬੰਦ ਹੈਗੀ ਆ, ਕਿਸੇ ਨੂੰ ਕੋਈ ਫੈਸਿਲਿਟੀ ਨਹੀਂ ਮਿਲਦੀ। ਦੂਸਰੀ ਚੀਜ਼ ਇਹ ਹੈਗੀ ਹੈ ਕਿ ਤੁਸੀਂ ਆ ਪਿਸ਼ਾਬ ਕਰਨ ਦੇ ਉਹ ਲੋਕਾਂ ਦਾ ਜਿਹੜਾ ਹੈਗਾ ਉਹ ਬਾਥਰੂਮ ਜਾਣ ਦੇ ਜਿਹੜੇ ਨੇ ਉਹ ਪੈਸੇ ਉਗਰਾਹ ਰਹੇ ਹੋ ਔਰ ਉੱਥੇ ਕੋਈ ਫੈਸਿਲਿਟੀ ਨਹੀਂ ਹੈ। ਦੂਸਰੀ ਚੀਜ਼ ਤੁਸੀਂ ਇਹ ਕੀਤੀ ਹੈ ਕਿ ਉੱਥੇ ਤੁਸੀਂ ਇਸ ਤਰੀਕੇ ਦੇ ਇੱਕ ਬਾਕਸਰ ਟਾਈਪ ਜਿਹੜੇ ਲੋਕ ਰੱਖੇ ਹੋਏ ਨੇ, ਉਹ ਮਨਮਾਨੀ ਦੇ ਨਾਲ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਕਰ ਰਹੇ ਨੇ। ਅਗਰ ਉਹ ਕੋਈ ਆਦਮੀ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤੇ ਉੱਤੋਂ ਉਹ ਜਿਹੜਾ ਹੈਗਾ ਉਹ ਗਲ ਪੈਣ ਨੂੰ ਆਉਂਦੇ ਹੈਗੇ ਆ। ਸੋ ਮੈਂ ਅੱਜ ਸਾਡੇ ਦੋਸਤਾਂ ਨੇ, ਸਾਡੇ ਸਾਡੇ ਬੱਚੇ ਵੀ ਨੇ ਔਰ ਸਾਡੇ ਜ਼ਿਲ੍ਹਾ ਵੀ ਦੇਖਦੇ ਨੇ ਮੋਗਾ, ਇਹਨਾਂ ਦੇ ਨਾਲ ਥੋੜ੍ਹੀ ਜਿਹੀ ਬਦਤਮੀਜ਼ੀ ਵੀ ਉਹਨਾਂ ਲੋਕਾਂ ਨੇ ਕੀਤੀ ਹੈਗੀ ਆ, ਔਰ ਉੱਥੇ ਮੈਂ ਜਾ ਕੇ ਜਿਹੜੀ ਹੈਗੀ ਆ ਉਹ ਸਥਿਤੀ ਵੀ ਦੇਖੀ ਹੈਗੀ ਆ, ਬੜੀ ਗੰਭੀਰ ਸਥਿਤੀ ਹੈਗੀ ਆ ਇਸ ਤਰੀਕੇ ਦੀ, ਜਿਹਦੇ ਬਾਰੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਸੋਚਣਾ ਪਊਗਾ। ਖੈਰ ਗੌਰਮੈਂਟ ਨੇ ਤਾਂ ਸੋਚਣਾ ਨਹੀਂ ਹੈ ਉਹਦਾ, ਉਹ ਤਾਂ ਸਮਝ ਲਓ ਕਿ ਨਾ ਦੇ ਬਰਾਬਰ ਗੱਲ ਹੈਗੀ ਆ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਦੂਸਰੀ ਮੈਂ ਗੱਲ ਕਰਨੀ ਚਾਹੁੰਦਾ ਵੀ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ, ਆਮ ਆਦਮੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਮੁੱਖ ਮੰਤਰੀ ਕੌਣ ਆ। ਅੱਜ ਮੈਂ ਸ਼ਿਕਾਇਤ ਕਰਨੀ ਸੀ, ਹੁਣ ਸ਼ਿਕਾਇਤ ਮੈਂ ਕਿਹਨੂੰ ਕਰਾਂ, ਮੈਨੂੰ ਤਾਂ ਪਤਾ ਨਹੀਂ ਲੱਗਦਾ ਵੀ ਕੇਜਰੀਵਾਲ ਮੁੱਖ ਮੰਤਰੀ ਹੈ, ਸਿਸੋਦੀਆ ਮੁੱਖ ਮੰਤਰੀ ਹੈ ਜਾਂ ਭਗਵੰਤ ਮਾਨ ਮੁੱਖ ਮੰਤਰੀ ਹੈਗਾ। ਹੁਣ ਮਾਮਲਾ ਇੱਥੇ ਇਹ ਖੜਦਾ ਹੈਗਾ ਕਿ ਜਦੋਂ ਸੱਤਾ ਦਾ ਜਿਹੜਾ ਹੈਗਾ ਉਹ ਵਿਕੇਂਦਰੀਕਰਨ ਹੁੰਦਾ ਹੈਗਾ, ਸੱਤਾ ਜਿਹੜੀ ਆ ਬਹੁਤ ਹੱਥਾਂ ਦੇ ਵਿੱਚ ਹੁੰਦੀ ਹੈ ਤੇ ਉੱਥੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਹੈ। ਪੰਜਾਬ ਦੀ ਸਥਿਤੀ ਅੱਜ ਇਹ ਬਣੀ ਹੋਈ ਹੈ। ਆਮ ਆਦਮੀ ਨੂੰ ਵੀ ਕਹਾਂਗਾ ਕਿ ਸਪਸ਼ਟ ਕਰੋ ਕਿ ਮੁੱਖ ਮੰਤਰੀ ਹੈ ਕੌਣ ਪੰਜਾਬ ਦਾ। ਸੋ ਮੈਂ ਇਹ ਅੱਜ ਚਾਹੁੰਦਾ ਹੈਗਾ ਕਿ ਲੋਕ ਆਵਾਜ਼ ਉਠਾਉਣ ਇਸ ਗੱਲ ਦੀ ਕਿ ਜੋ ਇਹ ਬੱਸ ਅੱਡਿਆਂ ਦੇ ਵਿੱਚ ਜੋ ਲੁੱਟ ਖਸੁੱਟ ਹੋ ਰਹੀ ਹੈ, ਬਾਥਰੂਮਾਂ ਦੇ ਨਾਂ ਤੇ ਹੋ ਰਹੀ ਹੈ ਜਾਂ ਦੂਜੇ ਹੋ ਰਹੀ ਹੈ, ਇਸ ਟਾਈਪ ਦੇ ਆਦਮੀ ਜਿਹੜੇ ਰੱਖੇ ਹੋਏ ਨੇ, ਜਿਹੜੇ ਬਦਤਮੀਜ਼ ਨੇ, ਜ਼ਿਆਦਾ ਉਗਰਾਹੀ ਕਰਦੇ ਨੇ, ਗੁੰਡਾ ਟਾਈਪ।